ਇੱਥੇ ਪਟਿਆਲਾ ਸ਼ਹਿਰ ਦੇ ਸਨਮਾਨਿਤ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ, welcome ਵੀ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਪਟਿਆਲੇ ਨੂੰ ਇੱਕ ਬਹੁਤ ਫਸਟ, ਪੰਜਾਬ ਦਾ ਫਸਟ ਹੈਰੀਟੇਜ ਹੋਟਲ ਮਿਲਿਆ। ਪੰਜਾਬ ਦੇ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ ਜਿਨ੍ਹਾਂ ਨੂੰ ਤੁਸੀਂ ਰੈਨੋਵੇਟ ਕਰਕੇ ਜਾਂ ਉਹਨਾਂ ਨੂੰ ਮੇਨਟੇਨੈਂਸ ਕਰਕੇ ਬਹੁਤ ਵੱਡਾ ਇੱਕ ਟੂਰਿਜ਼ਮ ਨੂੰ ਖਜ਼ਾਨੇ ਲਈ ਇੱਕ ਸਰੋਤ ਬਣ ਸਕਦਾ। ਰਣਵਾਸ ਜਿਹੜਾ ਪਾਰਕ ਗਰੁੱਪ ਹੈ, ਉਹਨਾਂ ਨਾਲ ਅਸੀਂ ਪ੍ਰੋਫਿਟ ਸ਼ੇਅਰਿੰਗ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ। Destination wedding plus boutique plus ਪਟਿਆਲੇ ਦਾ ਸਾਰਾ ਕਲਚਰ, ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਥੀਂ ਕੱਢੀਆਂ ਹੋਈਆਂ, ਉਹ ਇੱਥੇ ਤੁਹਾਨੂੰ ਮਿਲਣਗੀਆਂ। ਉਮੀਦ ਹੈ ਕਿ ਇੱਥੇ ਵਿਦੇਸ਼ਾਂ ਤੋਂ ਵੀ ਤੇ ਪੂਰੇ ਦੇਸ਼ ਤੋਂ ਇੱਥੇ ਲੋਕ ਆਉਣਗੇ, ਸ਼ਾਪਿੰਗ ਕਰਨਗੇ, ਰਹਿਣਗੇ ਔਰ ਸਾਡੇ ਟੂਰਿਜ਼ਮ ਨੂੰ ਬਹੁਤ ਇਹਦੇ ਨਾਲ ਹੁਲਾਰਾ ਮਿਲੂ।